ਅਕਾਲ ਸੰਗਤ ਜੀ, ਅੱਜ ਹੈਗਾ ਬਾਬਾ ਗੇਂਦੀ ਰਾਮ ਜੀ ਦਾ ਮੇਲਾ। ਸਾਡੇ ਏਰੀਏ ਦਾ ਬਹੁਤ ਜ਼ਿਆਦਾ ਵੱਡਾ ਮੇਲਾ ਹੈ ਬਾਬਾ ਗੇਂਦੀ ਰਾਮ ਜੀ ਦਾ। ਤੇ ਆਪਾਂ ਇਹ ਸੀ ਕਿ ਆਜੋ ਸਾਰੀਆਂ ਸੰਗਤਾਂ ਨੂੰ ਤੁਹਾਨੂੰ ਦਰਸ਼ਨ ਕਰਾਉਣੇ ਆ, ਜੋ ਵੀ ਸੰਗਤਾਂ ਨਹੀਂ ਪਹੁੰਚ ਸਕੀਆਂ, ਦੇਸ਼ਾਂ ਵਿਦੇਸ਼ਾਂ 'ਚ ਬੈਠੀਆਂ ਨੇ। ਆਹ ਬਾਬਾ ਜੀ ਦਾ ਦਰਬਾਰ ਹੈ, ਦੇਖ ਸਕਦੇ ਤੁਸੀਂ ਸਾਹਮਣੇ। ਸੰਗਤ ਜੀ, ਇਹ ਮੋਗੇ ਤੋਂ ਜਲੰਧਰ ਨੂੰ ਜਾਂਦਿਆਂ ਰਸਤੇ 'ਚ ਆਊਗਾ ਬਾਬਾ ਜੀ ਦਾ ਦਰਬਾਰ, ਬਾਬਾ ਗੇਂਦੀ ਰਾਮ ਜੀ ਦਾ। ਬਹੁਤ ਜ਼ਿਆਦਾ ਕਰਮਾਂ ਵਾਲਾ, ਬਹੁਤ ਜ਼ਿਆਦਾ ਸੰਗਤਾਂ ਇੱਥੇ ਬਾਬਾ ਜੀ ਦੀ ਹਾਜ਼ਰੀ ਭਰ ਕੇ ਜਾਂਦੀਆਂ ਨੇ। ਤੇ ਤੁਸੀਂ ਵੀ ਕਿਤੇ ਆਓ ਬਾਬਾ ਜੀ ਦੇ ਦਰਬਾਰ ਤੇ, ਤੇ ਸੰਗਤ ਜੀ ਹਾਜ਼ਰੀ ਭਰ ਕੇ ਜ਼ਰੂਰ ਜਾਇਓ। ਜੋ ਵੀ ਸੰਗਤਾਂ ਦੇਸ਼ਾਂ ਵਿਦੇਸ਼ਾਂ 'ਚ ਬੈਠੀਆਂ ਨੇ, ਕਰ ਲਓ ਸੰਗਤ ਬਾਬਾ ਜੀ ਦੇ ਦਰਸ਼ਨ, ਮੱਥਾ ਟੇਕਣੇ ਆ ਸੰਗਤ ਜੀ, ਬਾਬਾ ਜੀ ਦੇ ਦਰਸ਼ਨ ਕਰਦੇ ਆ। ਦਰਸ਼ਨ ਕਰ ਲਓ ਸੰਗਤ ਜੀ, ਦਰਸ਼ਨ ਬਾਬਾ ਜੀ ਦੇ। ਜੋ ਵੀ ਮਨ ਦੀਆਂ ਮੁਰਾਦਾਂ ਸੰਗਤਾਂ ਮੰਨਦੀਆਂ ਨੇ, ਸਾਰੀਆਂ ਬਾਬਾ ਜੀ ਚੜ੍ਹ ਪੂਰੀਆਂ ਕਰਦੇ ਨੇ। ਕਿਤੇ ਵੀ ਸੰਗਤ ਜੀ ਦੂਰੋਂ ਨੇੜਿਓਂ ਲੰਘਦੇ ਟੱਪਦੇ ਸਾਡੇ ਇੱਥੇ ਬਾ ਧਰਮਕੋਟ ਤੋਂ ਜਲੰਧਰ ਨੂੰ ਜਾਂਦਿਆਂ ਰਸਤੇ 'ਚ ਬਾਬਾ ਗੇਂਦੀ ਰਾਮ ਜੀ ਦਾ ਦਰਬਾਰ ਬਣਿਆ ਹੋਇਆ, ਰੋਡ ਦੇ ਉੱਤੇ ਆ, ਮੇਨ ਰੋਡ ਹੈ ਵੱਡਾ, ਠੀਕ ਹੈ। ਤੇ ਜ਼ਰੂਰ ਮੱਥਾ ਟੇਕ ਕੇ ਜਾਇਓ। ਤੇ ਇੰਨਾ ਕੁ ਜ਼ਿਆਦਾ ਮੰਨ ਲਓ ਮੇਲਾ ਭਾਰਾ ਹੁੰਦਾ ਤੇ ਮੰਨ ਲਓ ਭਾਰਾ ਹੁੰਦਾ ਨਾ ਮੇਲਾ, ਤੇ ਪੈਰ ਰੱਖਣ ਨੂੰ ਥਾਂ ਨਹੀਂ ਹੁੰਦੀ, ਠੀਕ ਹੈ। ਬਹੁਤ ਜ਼ਿਆਦਾ ਉਤਸ਼ਾਹ ਸੰਗਤਾਂ ਦੇ ਵਿੱਚ ਬਾਬਾ ਜੀ ਦਾ ਮੇਲਾ ਦੇਖਣ ਨੂੰ ਹੁੰਦਾ। ਦੇਖ ਸਕਦੇ ਤੁਸੀਂ, ਕਿਸੇ ਪਾਸੇ ਵੀ ਜਾਈਏ ਤੇ ਕੋਈ ਥਾਂ ਨਹੀਂ ਮਿਲਦੀ ਆਪਾਂ ਨੂੰ ਤੁਰਨ ਨੂੰ। ਮੈਂ ਸਿਰਫ ਤੁਹਾਨੂੰ ਆ ਦਰਸ਼ਨ ਕਰਾਉਣ ਲਈ ਸਾਰਾ ਇੱਥੇ ਸੰਗਤਾਂ ਦੇ ਇੱਧਰ ਆਇਆ। ਇੱਧਰ ਸਾਰੇ ਇੱਧਰ ਜਿੰਨਾ ਵੀ ਭਗੂੜੇ ਵਗੈਰਾ, ਮਨਿਹਾਰੀ ਜਾਂ ਕੋਈ ਹੋਰ। ਹੋਰ ਸਰਪੰਚ ਸਾਹਿਬ ਠੀਕ ਠਾਕ? ਹੋਰ ਹੋਰ ਇੱਧਰ ਸਾਰੇ ਬਹੁਤ ਜ਼ਿਆਦਾ ਮੰਨ ਲਓ ਭਗੂੜੇ ਵਗੈਰਾ ਜਾਂ ਉਹ ਲੱਗੇ। ਇੱਧਰ ਬਹੁਤ ਜ਼ਿਆਦਾ ਭਗੂੜੇ ਵਗੈਰਾ ਬੱਚਿਆਂ ਵਾਸਤੇ ਮਨਿਹਾਰੀਆਂ ਲੱਗੀਆਂ ਹੋਈਆਂ ਨੇ, ਠੀਕ ਹੈ। ਤੇ ਤੁਹਾਨੂੰ ਦਰਸ਼ਨ ਕਰਾਉਣੇ ਹੀ ਸੰਗਤ ਜੀ, ਦਰਸ਼ਨ ਕਰਕੇ ਸਾਰੀਆਂ ਸੰਗਤਾਂ ਅੱਗੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਹੋਰ ਵੀ ਜੋ ਸੰਗਤਾਂ ਇੱਥੇ ਨਹੀਂ ਪਹੁੰਚ ਸਕੀਆਂ ਬਾਬਾ ਜੀ ਦੇ ਮੇਲੇ ਤੇ, ਉਹ ਸੰਗਤਾਂ ਦੇਸ਼ਾਂ ਵਿਦੇਸ਼ਾਂ 'ਚ ਸੰਗਤਾਂ ਬੈਠੀਆਂ ਸਾਰੀਆਂ ਦਰਸ਼ਨ ਕਰ ਸਕਣ ਬਾਬਾ ਜੀ ਦੇ ਮੇਲੇ ਦੇ। ਤੇ ਜ਼ਰੂਰ ਇੱਕ ਵਾਰੀ ਮੌਕਾ ਬਣਿਆ ਤੇ ਬਾਬਾ ਜੀ ਦੇ ਮੱਥਾ ਟੇਕ ਕੇ ਜਾਇਓ। ਬਾਬਾ ਜੀ ਸਾਰਿਆਂ ਨੂੰ ਮੰਨ ਲਓ ਮਨ ਦੀਆਂ ਮੁਰਾਦਾਂ ਪੂਰੀਆਂ ਕਰਦੇ ਨੇ, ਠੀਕ ਹੈ। ਤੇ ਸਤਿ ਸ੍ਰੀ ਅਕਾਲ ਸਾਰੀਆਂ ਸੰਗਤਾਂ ਨੂੰ। ਵੀਡੀਓ ਲਾਜ਼ਮੀ ਅੱਗੇ ਸ਼ੇਅਰ ਕਰ ਦਿਆ ਜੀ।